ਸਾਡੀ ਗਲੀ ਦਾ ਮਸਲਾ ਇਹ ਆ ਵੀ ਜਿਉਂ ਮੈਂ ਵਿਆਹੀ ਆ, ਇਸ ਤਰ੍ਹਾਂ ਹੀ ਛੱਪੜ ਰਿਹਾ ਵਾ। ਇਹ ਛੱਪੜ ਦਾ ਪਾਣੀ ਸੁੱਕਦਾ ਹੀ ਨਹੀਂ। ਜਦੋਂ ਸਾਡੇ ਬੱਚੇ ਸਕੂਲ ਜਾਂਦੇ, ਰਾਹ 'ਚ ਡਿੱਗਦੇ ਵੀ ਆ, ਨੁਕਸਾਨ ਵੀ ਹੁੰਦਾ। ਇੱਥੇ ਤਿੰਨ ਚਾਰ ਮੌਤਾਂ ਵੀ ਹੋਈਆਂ ਛੱਪੜ ਦੇ ਵਿੱਚ, ਚੰਗੀਆਂ ਭਲੀਆਂ ਮੌਤਾਂ ਹੋਈਆਂ ਮੁੰਡਿਆਂ ਦੀਆਂ, ਡੁੱਬ ਗਏ ਆ। ਤੇ ਉਹਨਾਂ ਮਾਂ ਪਿਓ ਦਾ ਕੀ ਮਸਲਾ ਵਾ? ਉਹ ਤੇ ਮਾਂ ਪਿਓ ਮਰਿਆ ਹੀ ਆ ਸਦਾ ਵਾਸਤੇ, ਜਿਨ੍ਹਾਂ ਦੇ ਬੱਚੇ ਮਰ ਗਏ ਆ ਡੁੱਬ ਡੁੱਬ ਕੇ ਵਿੱਚ। ਤੇ ਗਾਂਹ ਵੀ ਖਤਰਾ ਇਹ ਛੱਪੜ ਦਾ ਸਾਨੂੰ। ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵਾ ਵੀ ਸਾਡੀ ਇਹ ਗਲੀ ਵੀ ਬਣਨੀ ਚਾਹੀਦੀ, ਪੋਰੇ ਪੈ ਕੇ ਸਾਡਾ ਪਾਣੀ ਬਾਹਰ ਨਿਕਲਣਾ ਚਾਹੀਦਾ, ਇਹ ਘਰਾਂ 'ਚ ਵੜ ਆਉਂਦਾ ਪਾਣੀ।
ਮਸਲਾ ਇਹ ਆ ਵੀ ਇੱਥੇ ਮੇਰਾ ਵਸਨੀਕ ਇੱਥੇ ਘਰ ਆ, ਘਰ ਦੇ ਗੁਆਂਢ ਛੱਪੜ ਆ। ਛੱਪੜ ਜਿਹੜਾ ਵਾ ਕਾਫੀ ਸਾਲਾਂ ਤੋਂ ਜਿਹੜਾ ਵਾ ਓਵਰਫਲੋ ਆ, ਇਹਦਾ ਨਿਕਾਸ ਕੋਈ ਨਹੀਂ ਆ। ਸਾਡੀ ਮੰਗ ਪਹਿਲਾਂ ਵੀ ਪੰਚਾਇਤਾਂ ਨੂੰ ਵੀ ਰਹੀ ਆ ਕਿ ਇਸ ਛੱਪੜ ਦਾ ਜਿਹੜਾ ਨਿਕਾਸ ਆ ਉਹ ਪੋਰਿਆਂ ਦੇ ਥਰੂ ਹੀ ਹੋ ਸਕਦਾ। ਪੋਰੇ ਅਜੇ ਤੱਕ ਕਿਤੇ ਨਹੀਂ ਪੈਂਦੇ। ਪੋਰੇ ਜਿੰਨਾ ਚਿਰ ਨਾ ਪਏ, ਓਨਾ ਚਿਰ ਛੱਪੜ ਦਾ ਨਿਕਾਸ ਨਹੀਂ ਆ। ਛੱਪੜ ਦਾ ਨਿਕਾਸ ਨਾ ਹੋ ਕਰਕੇ ਸਾਡੇ ਗਲੀਆਂ 'ਚ, ਘਰਾਂ 'ਚ ਜਿਹੜਾ ਪਾਣੀ ਆ ਵੜਿਆ ਵਾ, ਇਹ ਲੋਕਾਂ ਦਾ ਲੰਘਣਾ ਵੀ ਬਹੁਤ ਮੁਸ਼ਕਲ ਆ। ਇਸ ਕਰਕੇ ਲੰਘਣਾ ਤਾਂ ਮੁਸ਼ਕਲ ਆ, ਇਹਦੇ ਨਾਲ ਜਿਹੜਾ ਬਿਮਾਰੀ ਦਾ ਡਰ ਆ ਉਹ ਇਹਦੋਂ ਵੀ ਜ਼ਿਆਦਾ ਖਤਰੇ ਵਾਲਾ ਕਿ ਜਿਹੜਾ ਡੇਂਗੂ ਵਰਗੀਆਂ ਬਿਮਾਰੀਆਂ, ਹੋਰ ਨਾਮੁਰਾਦ ਬਿਮਾਰੀਆਂ ਜਿਹੜੀਆਂ ਮੱਖੀ, ਮੱਛਰ, ਹੈਜੇ ਵਰਗੀਆਂ ਬਿਮਾਰੀਆਂ ਫੈਲਾ ਰਿਹਾ। ਇਹ ਛੱਪੜ ਜਿਹੜਾ ਵਾ ਇਸ ਟਾਈਮ ਛੱਪੜ ਨਹੀਂ ਆ, ਇਹਨੂੰ ਆਪਾਂ ਬਿਮਾਰੀਆਂ ਦਾ ਘਰ ਕਹਾਂਗੇ ਜੀ। ਸਾਡੀ ਜਿਹੜੀ ਮੰਗ ਆ, ਉਹ ਸਰਕਾਰ ਨੂੰ ਵੀ ਸਾਡੀ ਇਹੀ ਮੰਗ ਆ ਵੀ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਕੋਈ ਵੀ ਨੁਮਾਇੰਦਾ ਸਾਡਾ ਇੱਥੋਂ ਪਹੁੰਚਦਾ ਨਹੀਂ ਆ। ਪਰ ਸਾਡੀ ਅਜੇ ਤੱਕ ਮੰਗ ਜਿਹੜੀ ਆ ਕਿਸੇ ਨੇ ਸੁਣੀ ਨਹੀਂ ਆ। ਤੇ ਜਿਹੜੀ ਮੰਗ ਆ ਸਾਡੀ ਬਹੁਤ ਜਾਇਜ਼ ਆ ਤੇ ਜਲਦੀ ਤੁਰੰਤ ਇਹਦਾ ਹੱਲ ਕੀਤਾ ਜਾਵੇ, ਸਾਡੀ ਇਹੀ ਮੰਗ ਆ।
ਜਿਹੜੇ ਠੱਠੀਆਂ ਪਿੰਡ ਦੇ ਵਿੱਚ ਜਿਹੜੇ ਪਾਣੀ ਬਾਰੇ ਸਾਨੂੰ ਹੁਣ ਪਤਾ ਲੱਗਾ, ਮੀਡੀਆ ਜ਼ਰੀਏ ਪਤਾ ਲੱਗਾ ਕਿ ਉੱਥੇ ਪਾਣੀ ਖੜਾ ਵਾ। ਸਾਡੇ ਕੋਲ ਕੋਈ ਉਹਦੀ ਲਿਖਤੀ ਸ਼ਿਕਾਇਤ ਨਹੀਂ ਆਈ। ਉਹ ਅਸੀਂ ਪ੍ਰਬੰਧਕ ਨਾਲ ਗੱਲ ਕਰਕੇ, ਹੁਣ ਤਾਂ ਪ੍ਰਬੰਧਕ ਸਾਡੇ ਗਏ ਆ ਮੀਟਿੰਗ ਤੇ, ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ, ਸੰਪਰਕ ਕਰਕੇ ਉੱਥੇ ਮੌਕਾ ਵੇਖ ਲਾਂਗੇ। ਜੋ ਵੀ ਉੱਥੇ ਬਣਦਾ ਮੌਕੇ ਤੇ ਕੰਮ ਤੇ ਕਰਵਾਇਆ ਜਾਊਗਾ।
ਸਾਡੀ ਗਲੀ ਦਾ ਮਸਲਾ ਇਹ ਆ ਵੀ ਜਿਉਂ ਮੈਂ ਵਿਆਹੀ ਆ, ਇਸ ਤਰ੍ਹਾਂ ਹੀ ਛੱਪੜ ਰਿਹਾ ਵਾ। ਇਹ ਛੱਪੜ ਦਾ ਪਾਣੀ ਸੁੱਕਦਾ ਹੀ ਨਹੀਂ। ਜਦੋਂ ਸਾਡੇ ਬੱਚੇ ਸਕੂਲ ਜਾਂਦੇ, ਰਾਹ 'ਚ ਡਿੱਗਦੇ ਵੀ ਆ, ਨੁਕਸਾਨ ਵੀ ਹੁੰਦਾ। ਇੱਥੇ ਤਿੰਨ ਚਾਰ ਮੌਤਾਂ ਵੀ ਹੋਈਆਂ ਛੱਪੜ ਦੇ ਵਿੱਚ, ਚੰਗੀਆਂ ਭਲੀਆਂ ਮੌਤਾਂ ਹੋਈਆਂ ਮੁੰਡਿਆਂ ਦੀਆਂ, ਡੁੱਬ ਗਏ ਆ। ਤੇ ਉਹਨਾਂ ਮਾਂ ਪਿਓ ਦਾ ਕੀ ਮਸਲਾ ਵਾ? ਉਹ ਤੇ ਮਾਂ ਪਿਓ ਮਰਿਆ ਹੀ ਆ ਸਦਾ ਵਾਸਤੇ, ਜਿਨ੍ਹਾਂ ਦੇ ਬੱਚੇ ਮਰ ਗਏ ਆ ਡੁੱਬ ਡੁੱਬ ਕੇ ਵਿੱਚ। ਤੇ ਗਾਂਹ ਵੀ ਖਤਰਾ ਇਹ ਛੱਪੜ ਦਾ ਸਾਨੂੰ। ਸਾਡਾ ਮਸਲਾ ਹੱਲ ਹੋਣਾ ਚਾਹੀਦਾ ਵਾ ਵੀ ਸਾਡੀ ਇਹ ਗਲੀ ਵੀ ਬਣਨੀ ਚਾਹੀਦੀ, ਪੋਰੇ ਪੈ ਕੇ ਸਾਡਾ ਪਾਣੀ ਬਾਹਰ ਨਿਕਲਣਾ ਚਾਹੀਦਾ, ਇਹ ਘਰਾਂ 'ਚ ਵੜ ਆਉਂਦਾ ਪਾਣੀ।
ਮਸਲਾ ਇਹ ਆ ਵੀ ਇੱਥੇ ਮੇਰਾ ਵਸਨੀਕ ਇੱਥੇ ਘਰ ਆ, ਘਰ ਦੇ ਗੁਆਂਢ ਛੱਪੜ ਆ। ਛੱਪੜ ਜਿਹੜਾ ਵਾ ਕਾਫੀ ਸਾਲਾਂ ਤੋਂ ਜਿਹੜਾ ਵਾ ਓਵਰਫਲੋ ਆ, ਇਹਦਾ ਨਿਕਾਸ ਕੋਈ ਨਹੀਂ ਆ। ਸਾਡੀ ਮੰਗ ਪਹਿਲਾਂ ਵੀ ਪੰਚਾਇਤਾਂ ਨੂੰ ਵੀ ਰਹੀ ਆ ਕਿ ਇਸ ਛੱਪੜ ਦਾ ਜਿਹੜਾ ਨਿਕਾਸ ਆ ਉਹ ਪੋਰਿਆਂ ਦੇ ਥਰੂ ਹੀ ਹੋ ਸਕਦਾ। ਪੋਰੇ ਅਜੇ ਤੱਕ ਕਿਤੇ ਨਹੀਂ ਪੈਂਦੇ। ਪੋਰੇ ਜਿੰਨਾ ਚਿਰ ਨਾ ਪਏ, ਓਨਾ ਚਿਰ ਛੱਪੜ ਦਾ ਨਿਕਾਸ ਨਹੀਂ ਆ। ਛੱਪੜ ਦਾ ਨਿਕਾਸ ਨਾ ਹੋ ਕਰਕੇ ਸਾਡੇ ਗਲੀਆਂ 'ਚ, ਘਰਾਂ 'ਚ ਜਿਹੜਾ ਪਾਣੀ ਆ ਵੜਿਆ ਵਾ, ਇਹ ਲੋਕਾਂ ਦਾ ਲੰਘਣਾ ਵੀ ਬਹੁਤ ਮੁਸ਼ਕਲ ਆ।
ਇਸ ਕਰਕੇ ਲੰਘਣਾ ਤਾਂ ਮੁਸ਼ਕਲ ਆ, ਇਹਦੇ ਨਾਲ ਜਿਹੜਾ ਬਿਮਾਰੀ ਦਾ ਡਰ ਆ ਉਹ ਇਹਦੋਂ ਵੀ ਜ਼ਿਆਦਾ ਖਤਰੇ ਵਾਲਾ ਕਿ ਜਿਹੜਾ ਡੇਂਗੂ ਵਰਗੀਆਂ ਬਿਮਾਰੀਆਂ, ਹੋਰ ਨਾਮੁਰਾਦ ਬਿਮਾਰੀਆਂ ਜਿਹੜੀਆਂ ਮੱਖੀ ਮੱਛਰ ਹੈਜੇ ਵਰਗੀਆਂ ਬਿਮਾਰੀਆਂ ਫੈਲਾ ਰਿਹਾ। ਇਹ ਛੱਪੜ ਜਿਹੜਾ ਵਾ ਇਸ ਟਾਈਮ ਛੱਪੜ ਨਹੀਂ ਆ, ਇਹਨੂੰ ਆਪਾਂ ਬਿਮਾਰੀਆਂ ਦਾ ਘਰ ਕਹਾਂਗੇ ਜੀ। ਸਾਡੀ ਜਿਹੜੀ ਮੰਗ ਆ ਉਹ ਸਰਕਾਰ ਨੂੰ ਵੀ ਸਾਡੀ ਇਹੀ ਮੰਗ ਆ ਵੀ ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਕੋਈ ਵੀ ਨੁਮਾਇੰਦਾ ਸਾਡਾ ਇੱਥੋਂ ਪਹੁੰਚਦਾ ਨਹੀਂ ਆ। ਪਰ ਸਾਡੀ ਅਜੇ ਤੱਕ ਮੰਗ ਜਿਹੜੀ ਆ ਕਿਸੇ ਨੇ ਸੁਣੀ ਨਹੀਂ ਆ ਤੇ ਜਿਹੜੀ ਮੰਗ ਆ ਸਾਡੀ ਬਹੁਤ ਜਾਇਜ਼ ਆ ਤੇ ਜਲਦੀ ਤੁਰੰਤ ਇਹਦਾ ਹੱਲ ਕੀਤਾ ਜਾਵੇ, ਸਾਡੀ ਇਹੀ ਮੰਗ ਆ।
ਜਿਹੜੇ ਠੱਠੀਆਂ ਪਿੰਡ ਦੇ ਵਿੱਚ ਜਿਹੜੇ ਪਾਣੀ ਬਾਰੇ ਸਾਨੂੰ ਹੁਣ ਪਤਾ ਲੱਗਾ, ਮੀਡੀਆ ਜ਼ਰੀਏ ਪਤਾ ਲੱਗਾ ਕਿ ਉੱਥੇ ਪਾਣੀ ਖੜਾ ਵਾ। ਸਾਡੇ ਕੋਲ ਕੋਈ ਉਹਦੀ ਲਿਖਤੀ ਸ਼ਿਕਾਇਤ ਨਹੀਂ ਆਈ। ਉਹ ਅਸੀਂ ਪ੍ਰਬੰਧਕ ਨਾਲ ਗੱਲ ਕਰਕੇ, ਹੁੰਦਾ ਪ੍ਰਬੰਧਕ ਸਾਡੇ ਗਏ ਆ ਮੀਟਿੰਗ ਤੇ, ਆਉਂਦੇ ਆ, ਉਹਨਾਂ ਨਾਲ ਗੱਲ ਕਰਕੇ ਸੰਪਰਕ ਕਰਕੇ ਉੱਥੇ ਮੌਕਾ ਵੇਖ ਲਾਂਗੇ, ਜੋ ਵੀ ਉੱਥੇ ਬਣਦਾ ਮੌਕੇ ਤੇ ਕੰਮ ਤੇ ਕਰਵਾਇਆ ਜਾਊਗਾ।